ਲਾਤੀ ਆ।
ਜੈਕਾਰਾ ਬਾਪੂ ਸ਼ਾਮ ਦਾ ਜਿੰਦੇ ਪੀਰ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਸ਼ੇਸ਼ਨਾਗ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਬਾਬੇ ਨੱਥੂ ਸ਼ਾਹ ਦਾ।
ਬੋਲ ਸੱਚੇ ਦਰਬਾਰ ਕੀ ਜੈ। ਹਾਂਜੀ, ਅੱਜ ਦਾ ਜਿਹੜਾ ਉਰਸ ਮਨਾ ਰਹੇ ਆ ਅਸੀਂ ਬਾਬਾ ਜੀ ਦਾ, ਤੇ ਤੁਹਾਡਾ ਕੀ ਨਾਮ ਹੈ ਤੇ ਕਿੰਨੇ ਸਾਲ ਹੋ ਗਏ ਅੱਜ ਮਨਾਉਂਦੇ?
ਮੈਂ ਕੁਲਵਿੰਦਰ ਕੌਰ ਮੇਰਾ ਨਾਮ।
ਪੰਜੀ ਸਾਲ ਹੋ ਚੱਲੇ।
ਪੰਜੀ ਸਾਲ ਹੋ ਗਏ ਸਾਨੂੰ ਮੇਲਾ ਮਨਾਉਂਦਿਆਂ ਨੂੰ, ਜੋ ਆਪਾਂ ਇੱਥੇ ਆਏ ਹੋਏ ਆ।
ਅੱਜ ਲੰਗਰ ਪ੍ਰਸ਼ਾਦੇ 'ਚ ਕੀ ਕੀ ਬਣਿਆ?
ਅੱਜ ਸਾਡੇ ਬਣਿਆ ਵਾ ਮਟਰ ਪਨੀਰ, ਦਾਲ, ਮਿੱਠੇ ਚੌਲ, ਲੂਣੇ ਚੌਲ, ਤੰਦੂਰੀ ਫੁਲਕੇ ਤੇ ਸ਼ਾਮ ਨੂੰ ਜਗਰਾਤਾ। ਜੈਕਾਰਾ ਬੁਆ ਦਾਦੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਬੋਲ ਸੱਚੇ ਦਰਬਾਰ ਕੀ ਜੈ। ਆ ਬਾਪੂ ਸਾਹਿਬ ਦਾ ਜਿੰਦੇ ਪੀਰ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਆ ਸ਼ੇਰ ਨਾਲ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਬਾਪੂ ਸਾਹਿਬ ਦਾ ਜਿੰਦੇ ਪੀਰ ਦਾ।
ਬੋਲ ਸੱਚੇ ਦਰਬਾਰ ਕੀ ਜੈ। ਬਾਬਾ ਜੀ, ਤੁਹਾਡਾ ਨਾਮ ਕੀ ਤੇ ਕਿੰਨੇ ਸਾਲਾਂ ਤੋਂ ਇਹ ਪ੍ਰੋਗਰਾਮ ਚੱਲ ਰਿਹਾ?
ਨਾਮ ਮੇਰਾ ਪੰਜਾਬ ਸਿੰਘ ਹੈ। ਪੰਜੀ ਸਾਲ ਹੋ ਚੱਲਿਆ ਮੇਲਾ ਕਰਾਉਂਦੇ, ਜੋ ਅਸੀਂ ਆਪਣੀ ਹੋਸ਼ ਸੰਭਾਲੀ ਹੈ ਮੇਲਾ ਕਰਾਉਂਦੇ।
ਬਾਬਾ ਜੀ, ਕਿਹੜੇ ਪਿੰਡ ਦੇ ਵਿੱਚ ਹੈਗਾ?
ਇਹ ਪਿੰਡ ਪੰਧੇਰ ਕਲਾਂ।
ਬਾਬਾ ਜੀ,
ਕਵਾਲ ਲੱਗਦੇ ਆ ਜੀ, ਜਗਰਾਤਾ ਹੁੰਦਾ ਰਾਤ ਨੂੰ, ਲੰਗਰ ਭੰਡਾਰਾ ਖੂਬ ਚੱਲਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ। ਲੰਗਰ ਭੰਡਾਰੇ ਦੀ ਸੰਗਤ ਸੇਵਾ ਕਰਦੀ ਹੈ, ਸੰਗਤ ਦੇ ਸਹਿਯੋਗ ਸਹਿਯੋਗ ਦੇ ਨਾਲ ਮੇਲਾ ਮਨਾਇਆ ਜਾਂਦਾ।
ਕਿਹੜੇ ਕਿਹੜੇ ਇਲਾਕੇ ਤੋਂ ਸੰਗਤ ਆ ਰਹੀ ਹੈ?
ਸੰਗਤ ਜੀ ਅੰਮ੍ਰਿਤਸਰ ਦੀ ਵੀ ਆ, ਪਿੱਛੋਂ ਪਿੰਡਾਂ ਦੀ ਵੀ ਆ, ਹੋਰ ਦੋ ਤਿੰਨ ਪਿੰਡ ਆਪਣੇ ਲਾਗੇ ਜੌਲ ਆ, ਪੰਧੇਰ ਆ, ਨਵਾਂ ਪਿੰਡ ਆ, ਫਤਿਹਗੜ੍ਹ ਚੂੜੀਆਂ, ਸਾਰੇ ਰਲ ਮਿਲ ਕੇ ਆਉਂਦੇ ਆ। ਅਸੀਂ ਬਾਪੂ ਦੇ ਨਾਂ ਤੇ ਮੇਲਾ ਕਰਦੇ ਆ। ਬਾਪੂ ਦੀ ਰਹਿਮਤ ਆ, ਜਿਹੜਾ ਕੋਈ ਆਉਂਦਾ ਉਹਦੇ ਕੋਲ ਫਲ ਲੈ ਕੇ ਜਾਂਦਾ, ਉਹਦੀ ਕਿਰਪਾ। ਅਸੀਂ ਤੇ ਆਪਣੇ ਕੋਲੋਂ ਕੁਝ ਨਹੀਂ ਕਰਦੇ, ਜੋ ਉਹਨਾਂ ਦੀ ਜੈ ਜੈਕਾਰ ਹੁੰਦੀ ਆ, ਉਹਨਾਂ ਦੇ ਸਾਰੇ ਕੀਤੇ ਕੰਮ ਪੂਰੇ ਹੁੰਦੇ ਆ।
ਜਿਹੜਾ ਅੱਜ ਦਾ ਯੂਥ ਆ, ਇਹਨਾਂ ਨਸ਼ਿਆਂ ਦੇ ਉੱਤੇ ਹੀ ਡੁੱਬ ਗਿਆ, ਕੋਈ ਕਿਸੇ ਕੁਰਾਹੇ ਪੈ ਗਿਆ, ਉਹਨਾਂ ਬਾਰੇ ਤੁਸੀਂ ਕੀ ਸੁਝਾਅ ਦੇਣਾ ਚਾਹੋਗੇ?
ਦੇਖੋ ਜੀ, ਨਸ਼ੇ ਤੇ ਬਹੁਤ ਮਾੜੀ ਚੀਜ਼ ਆ। ਅੱਜ ਕੱਲ੍ਹ ਜਿਹੜਾ ਕੋਈ ਨੌਜਵਾਨ ਮੁੰਡਾ ਨਸ਼ਾ ਕਰਦਾ, ਉਹ ਤੇ ਫਿਰ ਨਸ਼ੇ ਦੇ ਵਿੱਚ ਹੀ ਖੁੱਭ ਜੂਗਾ। ਅਸੀਂ ਇਹਨਾਂ ਚੀਜ਼ਾਂ ਤੇ ਨਹੀਂ, ਸਾਡੇ ਕੋਲ ਜੋ ਵੀ ਕੋਈ ਲੜਕਾ ਆਉਂਦਾ, ਕੋਈ ਲੜਕੀ ਆਉਂਦੀ ਹੈ, ਕੋਈ ਵੀ, ਉਹਨਾਂ ਨਸ਼ੇ ਦਾ ਇਹੋ ਹੀ ਕਹਿੰਦੇ ਆ ਕਿ ਕੋਈ ਨਸ਼ਾ ਨਹੀਂ ਕਰਕੇ ਆਉਣਾ ਚਾਹੀਦਾ ਸਾਡੇ ਦਰਬਾਰ। ਨਾ ਹੀ ਕਿਸੇ ਨੂੰ ਨਸ਼ਾ ਕਰਨ ਦਿੰਦੇ ਆ ਤੇ ਨਾ ਕਰਦੇ ਆ। ਕਰਾ ਬਾਪੂ ਸ਼ਾਨਦਾਰ ਜਿੰਦੇ ਵੀਰ ਦਾ।